ਸਰਕਾਰ ਦਾ।
ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ। ਇਹ ਭਾਜੀ ਬੱਸ ਕਿੱਥੋਂ ਆਈ ਆ ਤੇ ਕਿੱਦੇ ਕਿੱਥੇ ਲੈ ਕੇ ਚੱਲੇ ਆ ਜੀ?
ਜਕਾਰਾ ਬਾਬਾ ਮੁਰਾਦ ਸ਼ਾਹ ਜੀ ਦਾ, ਜਕਾਰਾ ਬਾਬਾ ਲਾਡੀ ਸ਼ਾਹ ਜੀ ਦਾ। ਇਹ ਜੋ ਬੱਸ ਯਾਤਰਾ ਹੈ, ਸਾਈਂ ਜੀ ਦੇ ਲਾਡਲੇ ਸਮੂਹ ਪਰਿਵਾਰ ਰੂਪਨਗਰ ਤੇ ਬਲਾਚੌਰ ਦੀ ਸੰਗਤ ਦੇ ਸਹਿਯੋਗ ਨਾਲ ਤੇ ਸੇਵਾਦਾਰਾਂ ਦੇ ਸਹਿਯੋਗ ਨਾਲ ਰੋਪੜ ਤੇ ਬਲਾਚੌਰ ਤੋਂ ਡੇਰਾ ਬਾਬਾ ਮੁਰਾਦ ਸ਼ਾਹ ਜੀ ਦੇ ਦਰਬਾਰ ਵਿਖੇ ਫ੍ਰੀ ਬੱਸ ਯਾਤਰਾ ਸ਼ੁਰੂ ਕੀਤੀ ਗਈ ਹੈ ਅੱਜ ਜੇਠੇ ਵੀਰਵਾਰ ਨੂੰ।
ਅੱਛਾ। ਠੀਕ ਹੈ ਜੀ।
ਇਹ ਜਿਹੜੀ ਬੱਸ ਯਾਤਰਾ ਹੈ, ਬਲਾਚੌਰ ਦੀ ਸੰਗਤ ਦੇ ਸਹਿਯੋਗ ਨਾਲ ਤੇ ਰੋਪੜ ਸ਼ਹਿਰ ਦੀ ਸਾਰੇ ਸੇਵਾਦਾਰਾਂ ਦੇ, ਸਾਰੇ ਸੰਗਤ ਦੇ ਸਹਿਯੋਗ ਨਾਲ ਇਹ ਬੱਸ ਯਾਤਰਾ ਸ਼ੁਰੂ ਕੀਤੀ ਗਈ ਹੈ।
ਅੱਛਾ ਜੀ।
ਹਾਂਜੀ।
ਤੇ ਇਹ ਰੋਪੜ ਤੋਂ ਲੈ ਕੇ ਆਏ ਆ ਜੀ?
ਹਾਂਜੀ।
ਕਿੰਨੀ ਕੁ ਸੰਗਤ ਇੱਥੇ ਬਲਾਚੌਰ ਦੀ ਆ ਜਿਹੜੀ ਉਹ ਹੋ ਗਈ ਆ ਜੀ ਤੁਹਾਡੇ ਕੋਲ?
ਸਾਡੀ ਸਾਰੀ ਸੰਗਤ ਜਿਹੜੀ ਹੈ ਜੀ ਬਲਾਚੌਰ ਦੀ ਹੈ।
ਹਾਂਜੀ।
ਸਾਡੇ ਅ, ਬਾਪੂ ਜੀ, ਸਾਡੇ ਮਾਤਾ ਜੀ ਰਜਿੰਦਰ ਕੌਰ ਹਾਂਜੀ।
ਬਲਾਚੌਰ ਦੇ ਕੌਣ ਆ ਜੀ ਤੁਸੀਂ? ਅੱਛਾ, ਸਤਿ ਸ਼੍ਰੀ ਅਕਾਲ ਜੀ। ਦੋ ਸ਼ਬਦ ਕੁਝ ਕਹਿਣਾ ਚਾਹੁੰਦੇ ਜੀ? ਉੱਚੀ ਬੋਲ।
ਬੱਚੇ, ਰੋਪੜ ਤੋਂ ਜਾ ਰਹੀ ਹੈ ਸੰਗਤ।
ਹਾਂਜੀ।
ਬੱਸ ਸੇਵਾ ਲਗਾਈ ਹੈ ਨਕੋਦਰ ਵਾਸਤੇ ਤੇ ਜਿਹੜੀ ਵੀ ਸੰਗਤ ਜਾਣਾ ਚਾਹੁੰਦੀ ਹੈ ਤੇ ਫਰੀ ਸੇਵਾ ਹੈ।
ਹਾਂਜੀ।
ਹਾਂਜੀ, ਰੋਪੜ ਤੋਂ ਫਿਰ ਰੋਪੜ ਤੋਂ ਆਊਗੀ ਸੰਗਤ ਤੇ ਬਲਾਚੌਰ ਤੋਂ ਜਾਊਗੀ, ਜੋ ਵੀ ਕੋਈ ਵੀ ਹੈ।
ਅੱਛਾ ਜੀ। ਹਾਂਜੀ।
ਇਕੱਲਾ ਬਲਾਚੌਰ ਨਹੀਂ, ਕੋਈ ਵੀ ਨੇੜੇ ਤੇੜੇ ਦੇ ਪਿੰਡਾਂ ਦੇ ਵਿੱਚ ਜੋ ਵੀ ਜਾਣਾ ਚਾਹੁੰਦੇ ਆ ਤਾਂ ਇਹ ਫਰੀ ਸੇਵਾ ਹੈ, ਕੋਈ ਵੀ ਜਾ ਸਕਦਾ।
ਠੀਕ ਹੈ ਜੀ। ਅੱਛਾ ਜੀ, ਤੇ ਇਹ ਭਾਜੀ ਅ, ਮਤਲਬ ਇਹ ਮ- ਕੋਈ ਦਿਨ ਰੱਖਿਆ ਵਾ ਜਾਂ ਕਿੱਦਾਂ ਮਤਲਬ ਤੁਸੀਂ?
ਪਹਿਲਾ ਦਿਨ।
ਅੱਛਾ, ਇਹ ਪਹਿਲਾ ਦਿਨ ਹੈ ਨਾ? ਇਹ ਮਤਲਬ ਅਗਲੇ ਵੀਰਵਾਰੀ ਵੀ ਆ ਜੇਠੇ ਆਉਂਗੀ ਜੀ ਜਾਂ ਕਿੱਦਾਂ? ਹੁਣ ਦੱਸਿਓ ਜੀ, ਤੁਸੀਂ ਕਹਿੰਦੇ ਬਈ।
ਭਾਜੀ, ਜਿਹੜੀ ਅੱਜ ਦੀ ਬੱਸ ਯਾਤਰਾ ਸਾਈਂ ਜੀ ਦੇ ਦਰਬਾਰ ਵਿਖੇ ਜਾ ਰਹੀ ਹੈ, ਇਹ ਅੱਜ ਆਪਾਂ ਸੋਲਾਂ ਜਨਵਰੀ ਦੋ ਹਜ਼ਾਰ ਪੱਚੀ ਨਵੇਂ ਸਾਲ ਨੂੰ ਪਹਿਲੇ ਜਿਹੜਾ ਜੇਠਾ ਵੀਰਵਾਰ ਹੈ ਇਸ ਮਹੀਨੇ ਦਾ, ਉਸ ਦਿਨ ਸ਼ੁਰੂ ਕੀਤੀ ਹੈ।
ਜੀ। ਅੱਛਾ ਜੀ।
ਅੱਗੇ ਜਿਹੜੀ ਯਾਤਰਾ ਜਾਊਗੀ, ਆਪਾਂ ਸੰਗਤ ਦੀ ਸਲਾਹ ਦੇ ਨਾਲ, ਸੇਵਾਦਾਰ ਦੀ ਸਲਾਹ ਨਾਲ ਇੱਕ ਦਿਨ ਰੱਖਾਂਗੇ। ਉਹ ਵੀਰਵਾਰ ਹੀ ਰੱਖਿਆ ਜਾਏਗਾ ਚਾਹੇ ਐਤਵਾਰ ਰੱਖਿਆ ਜਾਏਗਾ।
ਠੀਕ ਹੈ ਜੀ।
ਜਿੱਦਾਂ ਸੰਗਤ ਹੁਕਮ ਕਰੇਗੀ, ਜਿੱਦਾਂ ਸੇਵਾਦਾਰਾਂ ਦੀ ਡਿਊਟੀ ਲੱਗੇਗੀ, ਉਸ ਤਰੀਕੇ ਨਾਲ ਸਾਈਂ ਜੀ ਦੇ ਦਰਬਾਰ ਦੇ ਵਿੱਚ ਬਲਾਚੌਰ ਦੀ ਸੰਗਤ ਤੇ ਰੂਪਨਗਰ ਸ਼ਹਿਰ ਦੀ ਸੰਗਤ ਨੂੰ ਆਪਾਂ ਫ੍ਰੀ ਬੱਸ ਯਾਤਰਾ ਸ਼ੁਰੂ ਕਰਕੇ ਅੱਜ ਦੇ ਦਿਨ ਤੇ ਆਉਣ ਵਾਲੇ ਸਮੇਂ ਦੇ ਵੀ ਸਾਈਂ ਜੀ ਦੀ ਜਿੱਦਾਂ ਵੀ ਹੁਕਮ ਹੋਇਆ, ਇਹ ਬੱਸ ਜਾਂਦੀ ਰਹੇਗੀ।
ਜੀ। ਠੀਕ। ਜੀ। ਓਕੇ ਓਕੇ, ਠੀਕ ਹੈ ਜੀ, ਚਲੋ।
ਜੈ ਸਾਈਂ।